ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਬਈ ਪਿੰਡ ਰਣਸੀਂਹ ਕਲਾਂ, ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈ ਜਾਂਦੀ ਆ। ਤੇ ਬਾਈ ਦੇ ਦੋ ਨਗ ਵਿਕਾਊ ਆ, ਵਪਾਰ ਲੈਣ ਦਾ ਕੰਮ ਨਹੀਂ, ਘਰ ਦੇ ਪਸ਼ੂ ਆ ਬਾਈ ਦੋਨੇ, ਦੋ ਵਹਿੜਾਂ ਵਿਕਾਊ ਆ। ਆਹ ਵੀਰੇ ਜਿਹੜੀ ਵਹਿੜ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹਨੂੰ ਹੋ ਗਏ ਵੀਹ ਦਿਨ ਹੋ ਗਏ ਸੂਈ ਨੂੰ, ਮਗਰ ਇਹਦੇ ਵੱਛੀ ਆ ਵੀਰ ਜੀ। ਤੇ ਬਾਰਾਂ ਲੀਟਰ ਇਸ ਟਾਈਮ ਦੁੱਧ ਤਿਆਰ ਆ ਬਾਈ, ਜੋਖ ਕੇ ਦਊਗਾ, ਭਾਵੇਂ ਤਿੰਨ ਟਾਈਮ ਚਵਾਈ ਕਰੋ, ਭਾਵੇਂ ਚਾਰ ਟਾਈਮ ਚਵਾਈ ਕਰੋ, ਉਹ ਤੁਹਾਡੇ ਤੇ ਆ। ਤੇ ਪਹਿਲੇ ਸੂਏ ਵੀਰੇ ਇਹਨੇ ਦੁੱਧ ਦਿੱਤਾ ਅਠਾਰਾਂ ਲੀਟਰ ਦੁੱਧ ਦਿੱਤਾ ਤੇ ਇਸ ਵੀਹ ਦਿਨਾਂ ਦੀ ਸੂਈ ਹੋਈ ਆ, ਤੁਸੀਂ ਵੇਖ ਸਕਦੇ ਹੋ। ਬਾਡੀ ਬਣਤਰ ਦੀ ਥੋੜ੍ਹੀ ਹਲਕੀ ਆ ਬਾਈ, ਮਾੜਾ ਤੋਰਾ ਵਿਖਾ ਦੀ ਵੀਰ। ਥੱਲੋਂ ਬਹੁਤ ਜ਼ਿਆਦਾ ਸਾਫ਼ ਆ ਬਾਈ, ਵੇਖ ਸਕਦੇ ਹੋ। ਥਣ ਬੰਨਾ ਚੰਗਾ ਬਾਈ। ਆਹ ਵੱਛੀ ਆ ਇਹਦੀ, ਪੂਰਾ ਤੁਸੀਂ ਦੇਖ ਸਕਦੇ ਹੋ, ਥੱਲੋਂ ਬਹੁਤ ਜ਼ਿਆਦਾ ਸਾਫ਼ ਆ ਬਾਈ। ਥੋੜ੍ਹਾ ਲਿੱਸੇ ਪੰਚ ਆ ਪਸ਼ੂ, ਤੁਸੀਂ ਦੇਖ ਹੀ ਸਕਦੇ ਹੋ ਕੈਮਰੇ ਸਾਹਮਣੇ। ਇਸ ਟਾਈਮ ਇਹਦਾ ਬਾਰਾਂ ਲੀਟਰ ਦੁੱਧ ਤਿਆਰ ਆ ਬਾਈ ਇਹਦਾ। ਤੇ ਬਾਈ ਜੀ ਹਰ ਇਹਦੀ ਡਿਮਾਂਡ ਬਿਆਲੀ ਹਜ਼ਾਰ ਰੁਪਏ ਡਿਮਾਂਡ ਕਰਦੇ ਆ ਬਾਈ, ਮੌਕੇ ਤੇ ਥੋੜ੍ਹਾ ਬਹੁਤਾ ਮਾਣ ਤਾਨ ਜ਼ਰੂਰ ਕੀਤਾ ਜਾਊਗਾ। ਤੇ ਆਹ ਜਿਹੜਾ ਦੂਸਰਾ ਇਹ ਬਾਈ ਜੀ ਇਸ ਟਾਈਮ ਇਹਦੇ ਹੇਠਾਂ ਦਸ ਕਿਲੋ ਦੁੱਧ ਆ ਤੇ ਪਹਿਲਾ ਸੂਆ ਸੂਈ ਆ ਬਾਈ ਇਹ। ਤੇ ਇਸ ਟਾਈਮ ਪੰਜ ਪੰਜ ਮਹੀਨੇ ਹੋ ਗਏ ਸੂਈ ਨੂੰ ਬਾਈ ਜੀ। ਇਸ ਟਾਈਮ ਦਸ ਕਿਲੋ ਦੁੱਧ ਤਿਆਰ ਆ। ਮਾੜਾ ਤੋਰਾ ਵਿਖਾ ਦੀ ਬਾਈ ਇਹਦਾ। ਡੇਢ ਕੁ ਮਹੀਨਾ ਹੋ ਗਿਆ ਵੀਰੇ ਟੀਕਾ ਭਰਾਈ ਨੂੰ, ਪਰ ਖਾਲੀ ਕਹਿ ਕੇ ਵੇਚ ਰਿਹਾ ਬਾਈ। ਹਵਾਨਾ ਤੁਸੀਂ ਦੇਖ ਸਕਦੇ ਹੋ ਬਾਈ, ਚੰਗੀ ਵੈੜ ਆ ਬਾਈ, ਬਾਡੀ ਬਣਤਰ ਦੀ ਚੰਗੀ ਆ, ਪਿੱਠ ਪੁੜਾ ਚੰਗਾ ਬਾਈ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਤੁਸੀਂ, ਹਵਾਨਾ ਦੇਖ ਸਕਦੇ ਹੋ। ਦਸ ਦਸ ਲੀਟਰ ਦੁੱਧ ਤਿਆਰ ਆ ਇਹਦੇ ਹੇਠਾਂ, ਚਾਰ ਪੰਜ ਮਹੀਨੇ ਹੋ ਗਏ ਬਾਈ ਸੂਈ ਨੂੰ। ਤੇ ਇਹਦੀ ਡਿਮਾਂਡ ਬਾਈ ਬਿਆਲੀ ਬੱਤੀ ਹਜ਼ਾਰ ਰੁਪਈਆ ਮੁੱਲ ਕਰਦੇ ਆ ਬਾਈ ਇਹਦਾ, ਮੌਕੇ 'ਤੇ ਮਾਣ ਤਾਨ ਜ਼ਰੂਰ ਕੀਤਾ ਜਾਊਗਾ। ਤੇ ਜੇ ਕਿਸੇ ਭਰਾ ਨੂੰ ਇਹ ਦੋਨਾਂ ਵਹਿੜਾਂ ਵਿੱਚੋਂ ਕੋਈ ਵਹਿੜ ਚੰਗੀ ਲੱਗਦੀ ਹੈ, ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ, ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।